ਇਹ ਗੁਰਦੁਆਰਾ ਸਿੰਘ ਸਭਾ ਸਾਹਿਬ ਦੀ ਇਮਾਰਤ ਆ ਨੰਗਲ ਦੇ ਵਿੱਚ। ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਇਸ ਵੀਡੀਓ ਦੇ ਵਿੱਚ। ਤੇ ਇਸ ਟਾਈਮ ਆਪਾਂ ਰੁਕੇ ਹੋਏ ਹਾਂ ਗੁਰਦੁਆਰਾ ਨੰਗਲ ਇਹ ਸਿੰਘ ਸਭਾ ਸਾਹਿਬ। ਤੇ ਇੱਥੋਂ ਹੁਣ ਮੈਂ ਜਾਊਂਗਾ ਭਾਖੜਾ ਡੈਮ ਨੂੰ, ਤੇ ਉਹਦੇ ਤੋਂ ਜਿਹੜਾ ਕਿ ਗੋਬਿੰਦ ਸਾਗਰ ਇਹ ਦਰਿਆ ਆ, ਉਹਦੇ ਨਾਲ ਨਾਲ ਆਪਾਂ ਸਫ਼ਰ ਕਰਾਂਗੇ। ਤੇ ਅੱਜ ਦੀ ਜਰਨੀ ਜਿਹੜੀ ਆ ਸਾਰੀ ਮੈਂ ਡਾਕੂਮੈਂਟ ਕਰਕੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾ ਦੂੰਗਾ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਸੱਤ ਵਜੇ ਦੇ ਕਰੀਬ। ਸਤਿ ਸ਼੍ਰੀ ਅਕਾਲ।
ਨਹੀਂ ਨਹੀਂ, ਕੋਈ ਨਹੀਂ, ਆਰਾਮ ਨਾਲ, ਕੋਈ ਨਹੀਂ, ਆਪਾਂ ਨੂੰ ਕਿਹੜੇ ਕਾਹਲੀ ਹੈ। ਲੋਕਲ ਹੀ ਅੰਕਲ ਜੀ, ਲੋਕਲ ਆ ਤੁਹਾਡੇ? ਮਿਹਰਬਾਨੀ। ਤੇ ਹਾਂਜੀ, ਮੈਂ ਆਪਣਾ ਉਹ ਸਫ਼ਰ ਸ਼ੁਰੂ ਕਰ ਚੁੱਕਿਆ ਉੱਥੋਂ ਗੁਰਦੁਆਰਾ ਸਾਹਿਬ ਤੋਂ, ਤੇ ਰਾਹ ਦੇ ਵਿੱਚ ਚਾਹ ਪੀ ਕੇ ਤੁਰ ਪਿਆ ਸੀ। ਤੇ ਇੱਥੇ ਆਪਾਂ ਵਿਊ ਦਿਖਾ ਦਿੰਦਾ ਤੁਹਾਨੂੰ ਮੈਂ। ਤੇ ਹੁਣ ਆਪਾਂ ਨੂੰ ਇੱਕ ਪਹਾੜ ਜਿਹਾ ਮਿਲ ਗਿਆ ਆ। ਵੈਸੇ ਟ੍ਰੈਫਿਕ ਤਾਂ ਚੱਲਦਾ ਪਿਆ ਸੜਕ ਦੇ ਉੱਤੇ ਕਾਫੀ ਜ਼ਿਆਦਾ। ਇਹਦੇ ਪਹਾੜ ਆ। ਸਾਡੇ ਨਾਲ ਨਾ ਇੱਕ ਬੰਦਾ ਕੰਮ ਕਰਦਾ ਹੁੰਦਾ ਸੀ ਇਹ ਫੈਕਟਰੀ ਦੇ ਵਿੱਚ, ਕਾਰਖਾਨੇ 'ਚ, ਤੇ ਉੱਥੇ ਬਣਦੇ ਸੀ ਐਕਸਲ ਬਣਦੇ ਸੀ। ਐਕਸਲ ਵਜਨ ਵਾਲੇ ਹੁੰਦੇ ਆ ਇਹ, ਉਹ ਹੁੰਦੇ ਸੀ ਉਦੋਂ ਪੰਜਾਹ ਕਿਲੋ, ਪਚਵੰਜਾ ਕਿਲੋ, ਪੰਤਾਲੀ ਕਿਲੋ। ਤੇ ਉੱਥੇ ਇੱਕ ਬੰਦਾ ਕੰਮ ਕਰਦਾ ਸੀ, ਤੇ ਬੰਦੇ ਨਾ ਉਹ ਪਹਾੜੀ ਇਲਾਕੇ ਦਾ ਸੀ ਕਿਤੇ ਦਾ, ਤੇ ਬਾਕੀ ਜਿਹੜੇ ਕੰਮ ਕਰਦੇ ਸੀ ਉਹ ਕਹਿੰਦੇ ਲੈ ਮੈਂ ਇੱਕ ਦਿਨ ਦੇ ਵਿੱਚ ਦੋ ਸੌ ਐਕਸਲ ਚੱਕ ਛੱਡੇ, ਮੈਂ ਇਹ ਕਰਦਾ, ਹੁਣ ਨਹੀਂ ਮੇਰੇ ਤੋਂ ਹੁੰਦਾ, ਇੱਦਾਂ ਕਹਿੰਦੇ ਹੁੰਦੇ ਸੀ। ਤੇ ਜਦੋਂ ਪਹਾੜੀ ਇਲਾਕੇ ਵਾਲਾ ਇਹ ਕਰ ਦਿੰਦਾ ਸੀ ਉਹ ਕਹਿੰਦਾ ਵੀ ਨਹੀਂ ਸੀ, ਤੇ ਦੂਜੇ ਕਹਿੰਦੇ ਸੀ ਹਾਂ ਇਹਨੇ ਤਾਂ ਕਰ ਹੀ ਲੈਣਾ ਕਿ ਇਹ ਪਹਾੜੀਆ ਆ। ਤੇ ਉਦੋਂ ਮੈਂ ਉੱਥੇ ਕੰਮ ਕਰਦਾ ਸੀ, ਮੈਂ ਸੋਚਦਾ ਮੈਂ ਇਹ ਕੀ ਆ, ਮੈਂ ਕਿਹਾ ਹੈਗਾ ਉਹ ਵੀ ਬੰਦਾ ਆ, ਆਪਾਂ ਬੰਦੇ ਆ, ਸਾਰੇ ਬੰਦੇ ਆ, ਤੇ ਪਹਾੜੀਏ ਦਾ ਕੀ ਮਤਲਬ। ਹੁਣ ਮੈਨੂੰ ਪਤਾ ਲੱਗਦਾ ਕਿ ਉਹ ਕਾਹਤੋਂ ਪਹਾੜੀਏ ਨੂੰ ਲਾਈਟਲੀ ਲੈ ਲੈਂਦੇ ਸੀ ਕਿ ਜੇ ਪਹਾੜੀਆ ਆ ਉਹ ਕਰ ਸਕਦਾ ਆ, ਕਿਉਂਕਿ ਉਹਨਾਂ ਨੇ ਪਹਾੜਾਂ 'ਤੇ ਚੰਗੀ ਪ੍ਰੈਕਟਿਸ ਹੋਈ ਹੁੰਦੀ ਆ। ਤੇ ਇਸ ਟਾਈਮ ਆਪਾਂ ਸਤਲੁਜ ਦਰਿਆ ਦੇ ਨਾਲ ਨਾਲ ਸਫ਼ਰ ਕਰਦੇ ਹਾਂ ਤੇ ਅੱਗੇ ਵਧਦੇ ਹਾਂ। ਪਹਿਲਾਂ ਮੈਂ ਜਿਹੜਾ ਰਾਹ ਆ ਦੂਜਾ ਚੁਣਿਆ ਸੀ ਉੱਧਰ ਨੂੰ ਭਾਖੜਾ ਡੈਮ ਨੂੰ ਜਾਣ ਵਾਲਾ, ਪਰ ਉਹ ਵਾਲਾ ਕੈਂਸਲ ਕਰਨਾ ਪਿਆ ਕਿਉਂਕਿ ਉਹਦੇ ਲਈ ਪਾਸ ਚਾਹੀਦਾ ਆ ਤੇ ਆਪਣੇ ਕੋਲ ਪਾਸ ਨਹੀਂ ਬਣ ਪਾਇਆ। ਤੇ ਹੁਣ ਮੈਂ ਨੈਣਾ ਦੇਵੀ ਵੱਲ ਨੂੰ ਜਿਹੜਾ ਰਾਹ ਜਾਂਦਾ ਉਹ ਰੂਟ ਫੜ ਲਿਆ ਆ। ਤੇ ਇਹਦੇ ਨਾਲ ਨਾਲ ਹੁਣ ਸਫ਼ਰ ਕਰਦੇ ਹਾਂ, ਦੇਖਦੇ ਹਾਂ ਕਿੱਥੇ ਤੱਕ ਜਾਂਦਾ। ਤੇ ਜੇ ਨਾਲੇ ਬੰਦਾ ਜੇ ਟਰੈਵਲਿੰਗ ਟਰੈਵਲਿੰਗ ਕਰਦਾ ਆ ਤੇ ਇਹ ਚੀਜ਼ ਲਈ ਉਹਨੂੰ ਹਮੇਸ਼ਾ ਤਿਆਰ ਹੀ ਰਹਿਣਾ ਚਾਹੀਦਾ ਆ ਕਿ ਇੱਦਾਂ ਵੀ ਹੋ ਸਕਦਾ ਕੁਛ। ਇਹ ਆ ਸਤਲੁਜ ਦਰਿਆ ਤੇ ਉਹ ਇੱਕ ਮੰਦਿਰ ਬਣਾਇਆ ਹੋਇਆ ਛੋਟਾ ਜਿਹਾ, ਇੱਧਰੋਂ ਦੇਖ ਕੇ ਤਾਂ ਸੋਹਣਾ ਬਹੁਤ ਲੱਗਦਾ ਪਿਆ। ਆ ਚੱਕ, ਉਹਦੇ ਨਾਲ ਇੱਕ ਹੋਰ ਚੀਜ਼ ਦਿਖਾ ਦਿੰਦਾ। ਇਹ ਆ ਕਿੱਕਰਾਂ ਦੇ ਫੁੱਲ ਆ ਪੀਲੇ ਜਿਹੇ, ਉੱਤੇ ਇੱਕ ਕੀੜਾ ਵੀ ਤੁਰਿਆ ਫਿਰਦਾ। ਤੇ ਹੁਣ ਹਜੇ ਅਰਜਨ ਦਾ ਗਾਣਾ ਵੀ ਆਇਆ ਸੀ ਕਿੱਕਰਾਂ ਦੇ ਫੁੱਲ। ਤੇ ਆਪਾਂ ਕਿਉਂਕਿ ਕਿੱਕਰਾਂ ਦੇ ਫੁੱਲਾਂ ਬਾਰੇ ਕਦੇ ਨਹੀਂ ਗੱਲ ਕਰਦੇ, ਆਪਾਂ ਹਮੇਸ਼ਾ ਕੰਡਿਆਂ ਬਾਰੇ ਗੱਲ ਕਰਦੇ ਹਾਂ ਕਿਉਂਕਿ ਉਹ ਉਹਦੇ ਲਈ ਮਸ਼ਹੂਰ ਨੇ। ਕਿੱਕਰ ਮਸ਼ਹੂਰ ਨੇ ਕੰਡਿਆਂ ਵਾਸਤੇ, ਇੱਕ ਆ ਵੀ ਆ। ਤੇ ਆ ਉਧਰਲੇ ਰਾਹ ਦੇ ਉੱਤੇ ਗੱਡੀਆਂ ਗੁੱਡੀਆਂ ਚੱਲਦੀਆਂ ਤੇ ਇਹ ਵਾਲਾ ਰਾਹ ਵਧੀਆ ਆ, ਇੱਥੇ ਕਦੇ ਕਦੇ ਮੋਟਰਸਾਈਕਲ ਲੰਘ ਜਾਂਦਾ ਇੱਕ ਅੱਧਾ। ਕੁਝ ਮੀਟਰ ਹੀ ਤੁਰਨ ਤੇ ਆਪਾਂ ਨੂੰ ਆ ਫਿਰ ਸਤਲੁਜ ਤੇ ਇੱਕ ਸਾਹਮਣੇ ਫਿਰ ਛੋਟਾ ਜਿਹਾ ਮੰਦਿਰ ਬਣਿਆ ਹੋਇਆ ਆ, ਪੂਜਾ ਵਗੈਰਾ ਕਰਨ ਦੇ ਆ ਤੇ ਅਲੱਗ-ਅਲੱਗ ਰੰਗਾਂ ਦੇ ਝੰਡੇ ਲਾਏ ਹੋਏ ਆ। ਤੇ ਇਹਦੇ ਨਾਲ ਵੀ ਫੁੱਲ ਹੈਗੇ ਆ, ਇਹਦੇ ਨਾਲ ਵੀ ਆਪਾਂ ਨੂੰ ਫੁੱਲ ਦੇਖਣ ਨੂੰ ਮਿਲ ਜਾਂਦੇ, ਪਰ ਇਹਦਾ ਮੈਨੂੰ ਨਾਂ ਨਹੀਂ ਪਤਾ। ਆਹ ਚੱਕ,
ਉਹ ਨਾ ਲੱਗਦਾ ਕੰਮ ਉਹ ਤਾਂ ਭੈਣ ਚੋਦ ਵੀ ਮਾਰੀ ਆ। ਤੇ ਤਾਂ ਹਾਲ ਤਾਂ ਕਹਿੰਦਾ ਆਪ ਖਾਲੀ ਲਾਏ ਕਹਿੰਦਾ ਕੀ ਬੰਦੇ ਹੁੰਦੇ ਆ। ਕਹਿੰਦਾ ਹੋਰ ਕੰਮ ਦਾ ਥੋੜਾ ਖਾਣਾ ਖਰਾਬ ਹੋ ਜਾਣਾ।
ਹੁਣ ਆਪਾਂ ਇਹ ਰਾਹ ਤੇ ਸਫ਼ਰ ਕਰਦੇ ਪਏ ਹਾਂ ਤੇ ਇੱਥੇ ਆਪਾਂ ਨੂੰ ਚੜ੍ਹਾਈਆਂ ਉਤਰਾਈਆਂ ਮਿਲਦੀਆਂ ਪਈਆਂ। ਇਹ ਰਾਹ ਜਾਂਦਾ ਹੈ ਨੈਣਾ ਦੇਵੀ ਨੂੰ ਤੇ ਪਿੱਛੇ ਮੈਂ ਇੱਕ ਰੂਟ ਛੱਡ ਕੇ ਆਇਆ, ਉਹ ਸ਼੍ਰੀ ਅਨੰਦਪੁਰ ਸਾਹਿਬ ਨੂੰ ਵੀ ਜਾਂਦਾ ਆ। ਤੇ ਆਪਾਂ ਨੈਣਾ ਦੇਵੀ ਜਾ ਕੇ ਵਾਪਸ ਆ ਕੇ ਅਨੰਦਪੁਰ ਸਾਹਿਬ ਦੇਖੂੰਗਾ ਮੈਂ ਉੱਧਰ ਨੂੰ ਜਾਂਦਾ ਆ ਜਾਂ ਅੱਗੇ ਜਾਂਦਾ ਆ, ਤੇ ਉਸ ਹਿਸਾਬ ਨਾਲ ਚੱਲਦੇ ਆ, ਕਿਉਂਕਿ ਪਿੱਛੇ ਮੈਨੂੰ ਇੱਕ ਰੂਟ ਚੇਂਜ ਕਰਨਾ ਪੈ ਗਿਆ ਤੇ ਉਹਦੇ 'ਤੇ ਘੰਟਾ ਡੇਢ ਆਪਣਾ ਵੇਸਟ ਹੋ ਗਿਆ। ਤੇ ਹੁਣ ਆਪਾਂ ਇੱਧਰ ਨੂੰ ਚੱਲਦੇ ਹਾਂ, ਥੋੜ੍ਹੀ ਚੜ੍ਹਾਈਆਂ ਆ, ਪਰ ਉੱਨੀ ਵੀਹ ਕਿਲੋਮੀਟਰ ਰਹਿੰਦਾ ਆ, ਟਾਈਮ ਲੱਗ ਜਾਣਾ, ਪਰ ਆਉਂਦੇ ਆਪਾਂ ਨੂੰ ਆਸਾਨੀ ਰਹੂਗੀ ਮੇਰੇ ਹਿਸਾਬ ਨਾਲ, ਕਿਉਂਕਿ ਢਲਾਣ ਹੋਊਗੀ। ਚਲੋ ਹੁਣ ਚੱਲਦੇ ਹਾਂ, ਬਹੁਤ ਹੋ ਗਈ ਰੈਸਟ। ਇਹ ਗੁਰਦੁਆਰਾ ਸ਼੍ਰੀ ਛੇਵੀਂ ਪਾਤਸ਼ਾਹੀ ਜੀ ਦਾ ਆ, ਕਿਉਂਕਿ ਇੱਥੇ ਦੋ ਨਿਸ਼ਾਨ ਸਾਹਿਬ ਝੂਲਦੇ ਆ ਤੇ ਉਹਨਾਂ ਨੇ ਮੀਰੀ ਪੀਰੀ ਦਾ ਕਨਸੈਪਟ ਚਲਾਇਆ ਸੀ, ਇਸ ਕਰਕੇ ਇਹ ਗੁਰਦੁਆਰਾ ਸਾਹਿਬ ਦਾ ਨਾਮ ਆ। ਪਿੰਡਾਂ ਵਿੱਚੋਂ ਦੀ ਰਾਹ ਲਿਆ ਸੀ, ਉੱਥੇ ਆਪਾਂ ਬਹੁਤ ਸਾਰੀਆਂ ਚੀਜ਼ਾਂ ਦੇਖਦੇ ਹਾਂ ਤੇ ਉਹ ਪਿੰਡ ਦੇਖਦੇ ਹਾਂ ਜਿਹੜੇ ਆਪਣੇ ਨਹੀਂ ਹੁੰਦੇ, ਕਿਉਂਕਿ ਆਪਾਂ ਆਪਣੇ ਪਿੰਡਾਂ ਤੋਂ ਜਾਣੂ ਹਾਂ, ਪਰ ਦੂਜਿਆਂ ਦੇ ਪਿੰਡ ਅਲੱਗ ਹੁੰਦੇ ਆ ਤੇ ਉਹਨਾਂ ਦਾ ਰਹਿਣਾ ਸਹਿਣਾ ਵੀ ਅਲੱਗ ਹੁੰਦਾ ਆ। ਉਹ ਪਿੰਡ ਲਏ ਪਰ ਉਹਨਾਂ ਰਾਹ ਬੜੇ ਖਰਾਬ ਸੀ, ਪਰ ਕਿਸੇ ਤਰੀਕੇ ਨਾਲ ਔਖਾ ਸੌਖਾ ਪਹੁੰਚ ਗਿਆ। ਹੁਣ ਬਾਰਾਂ ਕਿਲੋਮੀਟਰ ਬਚਿਆ ਹੈ, ਉੱਥੇ ਜਾਵਾਂਗੇ। ਜੇ ਦੇਖਾਂਗੇ ਵਾਪਸ ਆ ਹੋਇਆ ਤੇ ਅਨੰਦਪੁਰ ਸਾਹਿਬ ਆ ਕੇ ਰੁਕਾਂਗੇ ਤੇ ਅੱਗੇ ਦਾ ਸਫ਼ਰ ਦੇਖੂੰਗਾ ਮੈਂ ਕੱਲ੍ਹ ਨੂੰ ਕਿੱਧਰ ਨੂੰ ਜਾਂਦੇ ਹਾਂ, ਕਿਉਂਕਿ ਆਪਣੇ ਤੋਂ ਇੱਕ ਦੋ ਦਿਨਾਂ ਫਿਰ ਆਪਾਂ ਵਾਪਸ ਜਾਣਾ ਘਰੇ। ਚਲੋ ਚੱਲਦੇ ਹਾਂ ਔਖੇ ਸੌਖੇ। ਮੈਂ ਇੱਕ ਚੀਜ਼ ਦੇਖੀ ਆ ਕਿ ਜਦੋਂ ਬੰਦਾ ਪਹਾੜ ਚੜ੍ਹਨ ਲੱਗਾ ਪ੍ਰੈਸ਼ਰ ਲੈ ਲੈਂਦਾ ਆ, ਉਹ ਚੀਜ਼ ਬਹੁਤ ਹਾਨੀਕਾਰਕ ਆ। ਜੇ ਉਹ ਨੋਰਮਲ ਚੜ੍ਹਦਾ ਰਹਿੰਦਾ ਆ ਮੱਠੀ ਮੱਠੀ ਚੱਲ ਬੇਪਰਵਾਹ ਹੋ ਕੇ, ਤੇ ਇਹ ਨਹੀਂ ਸੋਚਦਾ ਕਿ ਅੱਗੇ ਕੀ ਹੋਊਗਾ, ਤੇ ਉਹ ਕਾਫੀ ਬੰਦਾ ਤੁਰਿਆ ਰਹਿੰਦਾ। ਪਰ ਜਦੋਂ ਆਪਾਂ ਪ੍ਰੈਸ਼ਰ ਲੈਂਦੇ ਹਾਂ ਤੇ ਉਹ ਆਪਣੇ ਲਈ ਕਾਫੀ ਆਪਾਂ ਨੂੰ ਪ੍ਰੋਬਲਮ ਕ੍ਰੀਏਟ ਕਰਦਾ। ਐਸੇ ਵਿੰਗੇ ਟੇਢੇ ਰਾਹ ਆ ਤੇ ਉੱਚੀ ਆ ਚੜ੍ਹਾਈ, ਇੱਕਦਮ ਕੈੜੀ ਆ ਚੜ੍ਹਾਈ, ਸਹੀ ਕਹਿੰਦੇ ਆ ਚੜ੍ਹਾਈ ਇੰਨੀ ਕੁ ਕੈੜੀ ਕਿ ਤੁਸੀਂ ਟੀ-ਸ਼ਰਟ ਦੇਖ ਸਕਦੇ ਮੇਰੀ ਪਸੀਨੇ ਨਾਲ ਭਰੀ।
ਇਹ ਦੇਖ ਸਕਦੇ ਤੁਸੀਂ ਵੀਊ, ਛੋਟੀਆਂ ਛੋਟੀਆਂ ਚੀਜ਼ਾਂ ਲੱਗਦੀਆਂ ਪਈਆਂ। ਉਹ ਇੱਕ ਗੁਰਦੁਆਰਾ ਸਾਹਿਬ ਆ ਆਹ ਇੱਥੇ। ਆਪਾਂ ਇੱਥੇ ਖੜੇ ਆ, ਉਹ ਖੜਾ ਸਾਈਕਲ। ਇੱਥੇ ਜਾਣਾ ਆਪਾਂ ਜਿੱਥੇ ਆ ਮੇਰੀ ਉਂਗਲ। ਇੱਧਰ ਰਾਹ ਜਾਂਦਾ, ਇੱਧਰੋਂ ਗੱਡੀਆਂ ਗੁੱਡੀਆਂ ਆਉਂਦੀਆਂ। ਆ ਇੱਕ ਗੱਡੀ ਆ ਰਹੀ। ਇੱਦਾਂ ਦੇ ਪਹਾੜ ਆ ਇੱਥੇ ਲਾਲ ਮਿੱਟੀ ਜਿਹੀ ਦੇ, ਆਹ ਲਾਲ ਜਿਹਾ ਪੱਥਰ ਆ। ਪਸੀਨੇ ਉੱਤੇ ਹਵਾ ਪੈਂਦੀ ਠੰਡੀ ਠੰਡੀ, ਬੜੀ ਵਧੀਆ ਲੱਗਦੀ। ਆਪਾਂ ਬਹੁਤ ਸਾਰੀਆਂ ਚੀਜ਼ਾਂ ਪਲਾਨ ਕਰਕੇ ਚੱਲਦੇ ਹਾਂ, ਪਰ ਟਰੈਵਲਿੰਗ ਦੇ ਵਿੱਚ ਪਲਾਨ ਜ਼ਿਆਦਾ ਕਾਰਗਰ ਨਹੀਂ ਹੁੰਦੇ ਮੇਰੇ ਹਿਸਾਬ ਨਾਲ, ਕਿਉਂਕਿ ਕਿਹੜੇ ਵੇਲੇ ਕੀ ਹੋ ਜਾਏ ਆਪਾਂ ਨੂੰ ਪਤਾ ਨਹੀਂ ਹੁੰਦਾ। ਅਤੇ ਜਦੋਂ ਆਪਣੇ ਪਲਾਨ ਚੇਂਜ ਹੁੰਦੇ ਰਹਿੰਦੇ ਆ, ਆਪਾਂ ਨੂੰ ਪਹਿਲਾਂ ਹੀ ਇਸ ਚੀਜ਼ ਲਈ ਤਿਆਰ ਰਹਿਣਾ ਚਾਹੀਦਾ ਕਿ ਆਪਣਾ ਮਾਈਂਡ ਸੈੱਟ ਉਸ ਹਿਸਾਬ ਨਾਲ ਵਰਕ ਕਰੇ, ਕਿਉਂਕਿ ਜੇ ਆਪਾਂ ਇੱਕ ਜਗ੍ਹਾ 'ਤੇ ਅੜੇ ਰਹੇ, ਉਹ ਆਪਣਾ ਮਾਨਸਿਕ ਸੰਤੁਲਨ ਵਿਗਾੜ ਦਿੰਦਾ ਅਤੇ ਇਹ ਚੀਜ਼ਾਂ ਨੂੰ ਮੁਸ਼ਕਿਲ ਕਰ ਦਿੰਦਾ ਆਪਣੇ ਲਈ।
ਹੁਣ ਇੱਥੋਂ ਰਹਿ ਗਿਆ ਛੇ ਕਿਲੋਮੀਟਰ ਤੇ ਉਹ ਸਾਹਮਣੇ ਮੰਦਿਰ ਦਿਖ ਰਿਹਾ, ਪਰ ਛੇ ਕਿਲੋਮੀਟਰ ਹੀ ਮੈਨੂੰ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਡੇਢ ਦੋ ਘੰਟਾ ਲੱਗ ਹੀ ਜਾਣਾ ਆ, ਕਿਉਂਕਿ ਸਾਈਕਲ ਆਪਾਂ ਨੂੰ ਕਈ ਜਗ੍ਹਾ ਤੋਂ ਤੋਰ ਕੇ ਖੜਨਾ ਪੈਂਦਾ ਆ। ਤੇ ਮੈਂ ਦੇਖਿਆ ਮੈਨੂੰ ਇੱਥੇ ਕੋਈ ਸਾਈਕਲ ਵਾਲਾ ਮਿਲਿਆ ਵੀ ਨਹੀਂ, ਜ਼ਿਆਦਾ ਬਾਈਕ 'ਤੇ ਮਿਲੇ ਆ ਮੁੰਡੇ ਅਤੇ ਗੱਡੀਆਂ 'ਤੇ ਮਿਲੇ ਆ ਅਤੇ ਬੱਸਾਂ ਵਗੈਰਾ ਮਿਲੀਆਂ ਆ। ਸਾਈਕਲ ਮੈਨੂੰ ਨਹੀਂ ਮਿਲਿਆ, ਬਸ ਇੱਕ ਇੱਕ ਦੋ ਬੰਦਾ ਤੁਰ ਕੇ ਮਿਲਿਆ ਸੀ, ਟਰੈਵਲ ਜਿਹੜਾ ਕਰ ਰਿਹਾ, ਯਾਤਰਾ ਕਰ ਰਿਹਾ ਆ। ਬਾਕੀ ਸਾਰੇ ਬਾਈਕਸ 'ਤੇ ਅਤੇ ਗੱਡੀਆਂ 'ਤੇ ਸੀ। ਜਦੋਂ ਮੈਂ ਸੋਚਦਾ ਹਾਂ ਕਿ ਛੱਡ ਪਰਾਂ ਕੁਲਜਿੰਦਰਾ ਮੁੜ ਚੱਲ, ਕੁਝ ਨਹੀਂ ਰੱਖਿਆ, ਉਦੋਂ ਮੈਨੂੰ ਇੱਦਾਂ ਦੇ ਵਿਊ ਦਿਖ ਜਾਂਦੇ ਆ, ਉਦੋਂ ਥਕਾਵਟ ਲਹਿ ਜਾਂਦੀ। ਮੈਂ ਕਿਹਾ ਚੱਲ ਥੋੜ੍ਹਾ ਹੋਰ ਸਹੀ। ਹੁਣ ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਕਿ ਮੈਂ ਨੈਣਾ ਦੇਵੀ ਨੂੰ ਜਾ ਰਿਹਾ ਮੰਦਰ ਨੂੰ, ਅਤੇ ਇਹਦਾ ਆਉਣ ਦਾ ਮੇਰਾ ਕੋਈ ਪਲਾਨ ਨਹੀਂ ਸੀ। ਪਲਾਨ ਮੇਰਾ ਹੋਰ ਸੀ ਜਾਣ ਦਾ, ਉੱਧਰ ਥੋੜ੍ਹੀ ਪ੍ਰੋਬਲਮ ਹੋ ਗਈ ਅਤੇ ਮੈਂ ਇੱਧਰ ਨੂੰ ਰੋ ਰੂਟ ਕੱਟ ਲਿਆ, ਕਿਉਂਕਿ ਆਪਣੇ ਕੋਲ ਜ਼ਿਆਦਾ ਨਹੀਂ, ਆਪਣੇ ਦੋ ਤਿੰਨ ਦਿਨ ਆ, ਫਿਰ ਵਾਪਸ ਜਾਣਾ ਆਪਾਂ ਘਰੇ ਅਤੇ ਕੰਮ ਧੰਦਾ ਕਰਨਾ ਆ, ਤਾਂ ਕਰਕੇ। ਜਾਂਦਿਆਂ ਚੜ੍ਹਾਈ ਸੀ, ਆਉਂਦਿਆਂ ਮੈਂ ਮੈਂ ਇਹ ਸੋਚ ਕੇ ਚੜ੍ਹਿਆ, ਮੈਂ ਕਿਹਾ ਆਉਂਦਿਆਂ ਤਾਂ ਆਪਾਂ ਆਰਾਮ ਨਾਲ ਹੀ ਆਵਾਂਗੇ, ਜਾਂਦਿਆਂ ਔਖੇ ਸੌਖੇ ਚੜ੍ਹ ਜਾਓ। ਹੁਣ ਇੱਦਾਂ ਆ ਬ੍ਰੇਕਾਂ 'ਤੇ ਰੱਖੋ ਹੱਥ ਤੇ ਬੱਸ ਚਲੀ ਜਾਣਾ, ਪਰ ਡਰ ਇਹ ਵੀ ਆ ਕਿ ਅੱਗੇ ਨਾ ਕੁਛ ਸੱਟ ਪੇਟ ਨਾ ਲੱਗ ਜੇ, ਉਹ ਧਿਆਨ ਰੱਖਣਾ ਆ। ਹੋਰ ਤਾਂ ਆਪਣਾ ਕੁਝ ਆਪਾਂ ਨੂੰ ਲੋੜ ਹੈ ਨਹੀਂ ਇੰਨੀ।
ਆ ਬਥੇਰਾ ਕਿਲੋਮੀਟਰ ਤੇ ਨੌ ਕਿਲੋਮੀਟਰ ਆ।
ਉਹਨੂੰ ਅਗਲਾ ਅੱਧਾ ਘੰਟਾ ਲੱਗਣਾ ਜੇ ਇੱਦਾਂ ਉਤਰਾਈ ਮਿਲੀ ਜਾਣੀ, ਹਜੇ ਕਾਫੀ ਟਾਈਮ ਆਪਾਂ ਨੂੰ।